ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ ਚੈਨਲ ਤੇ Chhiniwal Kalan Dairy Farm ਤੇ। ਹਾਂਜੀ ਵੀਰ ਜੀ, ਜਿਹੜਾ ਆਪਾਂ ਤੁਹਾਨੂੰ ਲਾਟ ਬੋਲਿਆ ਸੀ ਕਰਮ ਵਾਲੀਆਂ ਦਾ, ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਆਪਣੇ ਫਾਰਮ ਤੇ ਅੱਜ ਫੇਰ ਪੈਂਤੀ ਨਗੀਨੇ ਹਾਜ਼ਰ ਨੇ ਜੀ, ਪੈਂਤੀ ਨਗੀਨੇ ਹਾਜ਼ਰ ਨੇ। ਜਿਹੜੇ ਵੀਰ ਆਪਣੇ ਚੈਨਲ ਤੇ ਵੀਰ ਜੀ ਪਹਿਲੀ ਵਾਰ ਜੁੜੇ, ਵੀਰਾਂ ਨੂੰ ਬੇਨਤੀ ਆਪਣੇ ਚੈਨਲ ਨੂੰ ਵੀਰ ਜੀ ਸਬਸਕ੍ਰਾਈਬ ਕਰ ਲਓ ਜੀ, ਨਾਲ ਲੱਗਿਆ ਘੰਟੀ ਦਾ ਬਟਨ ਪਾ ਦਿਓ ਜੋ ਆਉਣ ਵਾਲੀ ਵੀਡੀਓ ਜਲਦ ਤੱਕ ਪਹੁੰਚ ਸਕੇ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਆਪਣਾ ਵੱਡਾ Chhiniwal ਕਲਾਂ ਗਾ ਵੀਰੇ, ਕਲਾਲੇ ਵਾਲੀ ਸੜਕ ਤੇ ਆਪਣਾ ਘਰ ਹੈਗਾ ਵੀਰ ਜੀ, ਕਲਾਲੇ ਦੇ ਜਮਾ ਨੇੜੇ ਆ ਕੇ। ਹਾਂਜੀ ਵੀਰ ਜੀ, ਆਪਣਾ ਜ਼ਿਲ੍ਹਾ ਬਰਨਾਲਾ ਗਾ। ਕਨੈਕਟ ਨੰਬਰ ਵੀਰੇ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ, ਜਿਹੜੇ ਵੀਰ ਆਪਣੀ ਲੋਕੇਸ਼ਨ ਮੰਗਦੇ ਆ ਵੀਰ ਜੀ, ਜਦੋਂ ਤੁਸੀਂ ਮੇਰੇ WhatsApp ਤੇ ਹੈਲੋ ਕਰੋਗੇ ਵੀਰੇ, ਤੁਹਾਨੂੰ ਮੇਰੀ ਲੋਕੇਸ਼ਨ ਦਾ ਮੈਸੇਜ ਆ ਜਾਊਗਾ ਜੀ। ਬਾਕੀ ਵੀਰ ਜੀ ਜਦੋਂ ਵੀ ਆਉਣਾ ਆਪਣੇ ਕੋਲ, ਦੇਖੋ ਕਰਮ ਵਾਲੇ ਵੀਰੇ ਰੂਟੀਨ ਦੇ ਵਿੱਚ ਨਹੀਂ ਆਪਾਂ ਕੰਮ ਕਰਦੇਗੇ। ਇਹਨਾਂ ਦੇ ਪੰਜ ਪੰਜ ਛੇ ਛੇ ਦਿਨ ਬਾਅਦ ਆਪਣੇ ਕੋਲ ਵੀਰੇ ਲਾਟ ਹੁੰਦੇ ਨੇ ਪੈਂਤੀ ਪੈਂਤੀ ਗਾਈਆਂ ਦੇ, ਪੈਂਤੀ ਚਾਲੀ ਦੇ ਕਰੀਬ ਹੁੰਦਾ ਆਪਣਾ ਜਿਹੜਾ ਗਰਮੀ ਵਾਲਾ ਹੁੰਦਾ ਜੀ। ਸਿਆਲ 'ਚ ਤਾਂ ਕਰਮ ਵਾਲੇ ਬਹੁਤ ਅੱਗੇ ਜਾ ਵੜਨਾ, ਸੱਠ ਸੱਤਰ ਵੀ ਲਿਆਉਣੇ ਉਦੋਂ ਤਾਂ। ਜਿਹੜਾ ਆਪਣਾ ਵੀਰੇ ਹੁਣ ਜਿਹੜਾ ਇਹ ਲਾਟ ਜਾਨੂੰ ਤੁਹਾਡੇ ਕੋਲ ਤੱਕ ਵੀਡੀਓ ਪਹੁੰਚਣੀ ਆ ਵੀਰੇ ਬਣਾ ਕੇ, ਉਦੋਂ ਤੱਕ ਦਾ ਵੀਰ ਜੀ ਕਰਮ ਵਾਲੀਆਂ ਸੇਲ ਹੋ ਚੁੱਕੀਆਂ ਹੋਣਗੀਆਂ। ਜਿਹੜਾ ਨਵਾਂ ਲਾਟ ਆਉਣਾ ਵੀਰੇ, ਉਹਦੀ ਤਰੀਕ ਨੋਟ ਕਰ ਲਓ ਇਸੇ ਤਰ੍ਹਾਂ ਹੀ ਆਪਣਾ ਪੰਜ ਤਰੀਕ ਵੀਰ ਜੀ, ਸੱਤਵਾਂ ਮਹੀਨਾ ਦੋ ਹਜ਼ਾਰ ਤੇਈ, ਦਿਨ ਬੁੱਧਵਾਰ ਜੀ। ਉੱਦਾਂ ਵੀਰੇ ਇਸੇ ਤਰ੍ਹਾਂ ਹੀ ਕਰਮ ਵਾਲੀਆਂ ਦੇ ਪੈਂਤੀ ਕੁ ਨਗ ਹਾਜ਼ਰ ਹੋਣਗੇ ਜੀ, ਜਿਨ੍ਹਾਂ ਦਾ ਬ੍ਰਦਰ ਰੇਟ ਹੋਊਗਾ ਆਪਣਾ ਬੱਤੀ ਹਜ਼ਾਰ ਤੋਂ ਲੈ ਕੇ ਪਚਵੰਜਾ ਹਜ਼ਾਰ ਤੱਕ ਜੀ। ਜਿਆਦੇ ਸੌਦੇ ਵੀਰ ਜੀ ਆਪਣੇ ਜਿਹੜੇ ਫਾਰਮ ਤੇ ਹੁੰਦੇ ਆ ਪੈਂਤੀ ਹਜ਼ਾਰ ਤੋਂ ਲੈ ਕੇ ਪੰਤਾਲੀ ਹਜ਼ਾਰ ਦੇ ਵਿੱਚ ਹੁੰਦੇ ਆ ਜੀ। ਇਹਦੇ ਵਿੱਚ ਵੀਰ ਜੀ ਕੁਝ ਕੁ ਨਗ ਸੂਏ ਸਵਾਏ ਵੀ ਹੁੰਦੇ ਆ ਜੀ, ਕੁਝ ਕੁ ਨਗ ਇਹਦੇ ਵਿੱਚ ਸੂਏ ਸਵਾਏ ਵੀ ਹੁੰਦੇ ਆ। ਬਾਕੀ ਵੀਰ ਜੀ ਆਪਣੇ ਕੋਲੇ ਪੇਮੈਂਟ ਆਨਲਾਈਨ ਦੀ ਸੁਵਿਧਾ ਸਾਰੀ ਹੈਗੀ ਆ, credit card, debit card, swipe machine ਹੈਗੀ ਆ ਵੀਰੇ, ਉੱਤੇ ਵੀ ਪੇਮੈਂਟ ਚੱਕੀ ਜਾਂਦੀ ਆ। ਬਾਕੀ ਆਨਲਾਈਨ ਪੇਮੈਂਟ ਦੀ ਵੀਰੇ ਸੁਵਿਧਾ ਸਾਰੀ ਹੈਗੀ ਆ। ਕੱਲਾ ਵੀਰ ਜੀ ਆਪਾਂ ਚੈੱਕ ਨਹੀਂ ਲੈਂਦੇ ਹੈਗੇਗੇ, ਕੋਈ ਪੇਮੈਂਟ ਘੱਟ ਵੱਧ ਉਹ ਗੱਡੀ ਵਾਲੇ ਵੀਰ ਨੂੰ ਫੜਾਈ ਜਾਂਦੀ ਆ। ਬਾਕੀ ਵੀਰ ਜੀ ਆਪਣੇ ਕਰਮ ਵਾਲੀਆਂ ਦੇ ਸੁਰਖੀ ਪਾਊਡਰ ਨਹੀਂ ਲਾਉਂਦੇ ਵੀਰੇ, ਨਵਾਉਂਦੇ ਧਵਾਉਂਦੇ ਵੀ ਹੈ ਨਹੀਂ ਇਹਨਾਂ ਨੂੰ, ਕੋਈ ਸੁਰਖੀ ਪਾਊਡਰ ਨਹੀਂ ਲਾਉਂਦੇ, ਸਿਰਫ ਕੱਲੀ ਵੀਹ ਰੁਪਏ ਵਾਲਾ ਮੂਹਰੀ ਪਾਉਣੇ ਇਹਨਾਂ ਦੇ। ਕੋਈ ਝਾਂਜਰ ਟੱਲੀ ਐਰਾ ਵਗੈਰਾ ਖਰਚਾ ਕਰਨ ਦਾ ਵੀਰੇ ਆਪਣਾ ਮਤਲਬ ਹੀ ਹੈ ਨਹੀਂਗਾ। ਬਾਕੀ ਵੀਰ ਜੀ ਜਦੋਂ ਆਵੋਗੇ ਕਲਾਲੇ ਦੇ ਨੇੜੇ ਵੀਰੇ ਆਪਣਾ ਫਾਰਮ ਆਗਾ, ਤੁਹਾਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਮੇਲਾ ਲੱਗਿਆ ਮਿਲੂਗਾ। ਦੂਰ ਦੂਰ ਤੱਕ ਵੀਰ ਜੀ ਗੱਡੀਆਂ ਖੜੀਆਂ ਮਿਲਣਗੀਆਂ ਜੀ, ਦੂਰ ਦੂਰ ਤੱਕ ਗੱਡੀਆਂ ਖੜੀਆਂ ਮਿਲ ਜਾਣਗੀਆਂ ਵੀਰੇ ਤੁਹਾਨੂੰ। ਬਾਕੀ ਵੀਰ ਜੀ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ। ਤੇਰਾਂ ਕੁ ਰੁਪਈਏ ਵੀਰੇ ਆਪਣਾ ਕਿਲੋਮੀਟਰ ਚੱਲਦਾ ਟਰਾਂਸਪੋਰਟ ਦਾ, ਤੇਰਾਂ ਕੁ ਰੁਪਈਏ ਵੀਰੇ ਆਪਣਾ ਕਿਲੋਮੀਟਰ ਚੱਲਦਾ ਟਰਾਂਸਪੋਰਟ ਦਾ। ਉੱਪਰ ਸੱਤ ਲੱਗੀ ਹੋਊ, ਥੱਲੇ ਗੱਦਾ ਲੱਗਿਆ ਹੋਊਗਾ, ਤੁਹਾਡੇ ਕਿੱਲੇ ਤੱਕ ਬੰਨ੍ਹ ਕੇ ਆਉਂਦੀ ਵੀਰੇ, ਜ਼ਿੰਮੇਵਾਰੀ ਸਾਡੀ ਹੋਊਗੀ ਜੀ। ਬਾਕੀ ਕਦੋਂ ਵੀ ਆਉਣਾ ਵੀਰੇ, ਕਿਤੋਂ ਵੀ ਆਉਣਾ, ਸਾਨੂੰ ਫੋਨ ਲਾ ਕੇ ਆਉਣਾ ਜੀ, ਕਿਉਂ ਵੀਰੇ ਅਸੀਂ ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇ, ਫਿਰ ਵੀਰ ਖਾਲੀ ਮੁੜਦਾ ਵੀਰੇ ਆਪਦੇ ਆਪ ਨੂੰ ਚੰਗਾ ਜਿਹਾ ਨਹੀਂ ਲੱਗਦਾਗਾ, ਕਿਉਂਕਿ ਵੀਰ ਜੋ ਖਰਚਾ ਖਾ ਕੇ ਮੁੜਦੇ ਆ ਵੀਰੇ ਆਪਦੇ ਆਪ ਨੂੰ ਚੰਗਾ ਜਿਹਾ ਨਹੀਂ ਲੱਗਦਾ। ਬਾਕੀ ਕਿਤੋਂ ਵੀ ਆਉਣਾ ਵੀਰੇ ਆਪਦਾ ਪਾਸ ਕਰਕੇ ਇਹਨਾਂ ਨੂੰ ਲਿਜਾਓ ਕਰਮ ਵਾਲੀਆਂ ਨੂੰ। ਸਾਲ ਹੀ ਚੀਜ਼ ਆਉਂਦੀ ਆ ਵੀਰੇ, ਫਿਰ ਇਹਦਾ ਅੱਗੋਂ ਪਤਾ ਕੋਈ ਨਹੀਂ ਲੱਗਦਾ ਜੀ, ਕਿਉਂ ਅੱਗੋਂ ਚੀਜ਼ ਆਉਂਦੀ ਆ ਵੀਰੇ। ਵਿੱਚ ਵੀਰ ਕਹਿੰਦੇ ਵੀਰੇ ਤੁਸੀਂ ਦੁੱਧ ਨਹੀਂ ਦੱਸਦੇ, ਦੇਖੋ ਵੀਰੇ ਦੁੱਧ ਤਾਂ ਕਰਮਾਂ ਦਾ ਹੁੰਦਾ, ਜਿਹੜਾ ਦੁੱਧ ਪੁੱਤ ਹੁੰਦਾ ਇਹ ਸੇਵਾ ਦੀ ਹੁੰਦੀ ਆ, ਬਾਕੀ ਕਰਮਾਂ ਦਾ ਹੁੰਦਾ ਵੀਰੇ। ਜੋ ਆਪਾਂ ਚੀਜ਼ ਆਪਾਂ ਲੈ ਜਾਂਗੇ ਉਹਨੂੰ ਪਾਵਾਂਗੇ ਕੁਛ ਘੱਟ ਕੱਢੂ। ਬਾਕੀ ਵੀਰੇ ਦੇਖੋ ਦੁੱਧ ਉਹ ਚੀਜ਼ ਦਾ ਦੱਸਿਆ ਜਾਂਦਾ ਹੁੰਦਾ ਜਿਹੜੀ ਆਪਦੇ ਘਰੇ ਚੋਈ ਹੋਵੇ, ਕਿਉਂਕਿ ਦੁੱਧ ਦੱਸਣ ਦਾ ਵੀਰੇ ਤੁਹਾਨੂੰ YouTube ਤੇ ਪਚਵੰਜਾ ਲੀਟਰ ਵਾਲੇ ਵੀ ਮਿਲ ਜਾਣਗੇ, ਆਪਦਾ ਵੀਰ ਜੀ ਕਦੋਂ ਵੀ ਆਉਣਾ, ਨਿਰਖ ਪਰਖਣ ਲੈ ਕੇ ਜਾਓ, ਬਾਅਦ ਚੋਂ ਇਹਦੀ ਵੀਰੇ ਲਾਂਭਾ ਕੋਈ ਨਹੀਂ ਹੁੰਦਾ ਜੀ, ਲਾਂਭਾ ਕੋਈ ਨਹੀਂ ਹੁੰਦਾ। ਤੇ ਟਰਾਂਸਪੋਰਟ ਦੀ ਵੀਰੇ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ ਗੀ। ਆਪਾਂ ਸਾਰੇ ਪੰਜਾਬ ਦੇ ਵਿੱਚ ਵੀਰੇ ਭੇਜਦੇ ਹਾਂ, ਤੇਰਾਂ ਕੁ ਰੁਪਏ ਕਿਲੋਮੀਟਰ ਆ। ਉੱਦਾਂ ਤਾਂ ਵੀਰੇ ਆਪਣਾ ਸਾਰਾ ਜਾਣੀ ਆਲ ਇੰਡੀਆ 'ਚ ਹੀ ਜਾਂਦਾ ਹੈਗਾ। ਬਾਕੀ ਆਪਣੇ ਕੋਲ ਵੀਰੇ ਪਲੂਣ ਵੱਛੀਆਂ ਬਹੁਤ ਚੰਗੇ ਹੁੰਦਾ, ਸੂਏ ਸੋਏ ਵੀ ਨਗ ਹੁੰਦੇ ਆਗੀ। ਕੋਈ ਦੋ ਦੰਦ ਹੁੰਦੀ ਆ ਵੀਰੇ, ਕੋਈ ਖੀਰੀ ਹੁੰਦੀ ਆ, ਕੋਈ ਚਾਰ ਦੰਦ ਹੁੰਦੀ ਆ, ਇਦਾਂ ਕਾਫੀ ਨਗ ਹੁੰਦੇ ਆ। ਬਾਕੀ ਵੀਰ ਜੀ ਆਪਣਾ ਜ਼ਿਆਦਾ ਜਰਸੀ ਤੇ ਕੰਮ ਹੈਗਾਗਾ ਤੇ ਹੋਰ ਬਾਕੀ ਵੀਰੇ ਮਿਕਸ ਵੈਰਾਈਟੀ ਸਾਰੀ ਆ ਜਾਂਦੀ ਹੈਗੀ। ਬਾਕੀ ਜਦੋਂ ਵੀ ਵੀਰ ਜੀ ਸਾਡੇ ਫਾਰਮ ਤੇ ਆਉਣਾਗਾ, ਦੋ ਦਿਨ ਪਹਿਲਾਂ ਆਪਦਾ ਰੇਟ ਪਤਾ ਕਰਕੇ ਆਓ ਜੀ। ਦੋ ਦਿਨ ਤੁਹਾਡਾ ਬਾਹਰ ਮੇਲਾ ਦੇਖਿਆ ਹੋਊਗਾ ਵੀਰੇ, ਤੁਹਾਨੂੰ ਫਿਰ Chhiniwal Kalan Dairy Farm ਤੇ ਆਉਣ ਤੇ ਰਿਜ਼ਲਟ ਮਿਲੂਗਾ ਜੀ। ਜਦੋਂ ਤੁਸੀਂ ਫਾਰਮ ਤੇ ਆਵੋਗੇ, ਤੁਹਾਨੂੰ ਵੀਰੇ ਫਿਰ ਰੇਟ ਦੇ ਵਿੱਚ ਇੱਥੇ ਵੱਖਰਾ ਰੇਟ ਮਿਲੂਗਾ, ਬਿਲਕੁਲ ਜਾਇਜ਼ ਹੋਣਗੇ, ਟੌਪ ਕੁਆਲਿਟੀ ਹੋਊਗੀ ਜੀ। ਬਾਕੀ ਵੀਰ ਜੀ ਸਾਡਾ ਜਿਹੜਾ ਲਾਟ ਆਉਣਾ ਨਵਾਂ, ਹੁਣ ਤੁਹਾਨੂੰ ਤਰੀਕ ਫੇਰ ਦੁਬਾਰਾ ਨੋਟ ਕਰਾ ਦਿਆਂ, ਪੰਜ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਤੇਈ, ਦਿਨ ਬੁੱਧਵਾਰ ਜੀ। ਨਵੇਂ ਪੈਂਤੀ ਨਗ ਵੀਰੇ ਇਸੇ ਤਰ੍ਹਾਂ ਹੋਣਗੇ, ਜਿੰਨਾ ਰੇਟ ਹੋਊ ਵੀਰੇ ਬੱਤੀ ਹਜ਼ਾਰ ਤੋਂ ਲੈ ਕੇ ਪਚਵੰਜਾ ਹਜ਼ਾਰ ਤੱਕ ਜੀ। ਜਿਆਦੇ ਸੌਦੇ ਵੀਰੇ ਪੈਂਤੀ ਤੋਂ ਪੰਤਾਲੀ ਵਾਲੇ ਹੋਣਗੇ ਜੀ। ਉਹ ਵੀਰੇ ਵਿੱਚ ਵੀਰ ਕਹਿੰਦਾ ਵੀਰੇ ਵੀਡੀਓ ਪਾਵਾਂਗੇ। ਦੇਖੋ ਵੀਰ ਜੀ, ਵੀਡੀਓ ਜਦ ਤੱਕ ਤੁਹਾਡੇ ਕੋਲ ਜਾਣੀ ਆ, ਉਦੋਂ ਤੱਕ ਤਾਂ ਕਰਮ ਵਾਲੀਆਂ ਸੇਲ ਹੋ ਚੁੱਕੀਆਂ ਹੁੰਦੀਆਂ ਨੇ। ਉਹਨਾਂ ਦਾ ਵੀਰੇ ਆਪਾਂ ਸਵੇਰੇ ਛੇ ਵਜੇ ਸੌਦੇ ਸਟਾਰਟ ਕਰ ਦਿੰਦੇ ਇਹਨਾਂ ਦੇ ਕਰਮ ਵਾਲੀਆਂ ਦੇ ਜੀ। ਛੇ ਵਜੇ ਤੋਂ ਲੈ ਕੇ ਵੀਰ ਜੀ ਸਾਡਾ ਦਸ ਵਜੇ ਤੱਕ ਕੰਮ ਚੱਲਦਾ ਹੈਗਾ। ਉੱਦਾਂ ਫਾਰਮ ਦੇ ਵੀਰੇ ਸਾਰੀ ਦਿਹਾੜੀ ਹੁੰਦੇ ਉੱਦਾਂ, ਕਿਉਂਕਿ ਫਿਰ ਉਦੋਂ ਬਾਅਦ ਜਿਉਂ-ਜਿਉਂ ਲੇਟ ਆਵੋਗੇ ਵੀਰੇ, ਕਰਮ ਵਾਲੀਆਂ ਕਾਫੀ ਮਾਤਰਾ ਦੇ ਵਿੱਚ ਸੇਲ ਹੋ ਚੁੱਕੀਆਂ ਹੁੰਦੀਆਂ ਨੇ। ਬਾਕੀ ਵੀਰ ਜੀ ਜਦੋਂ ਵੀ ਤੁਸੀਂ ਆਉਣਾਗਾ, ਕਿਉਂ ਪੰਜ ਸੱਤ ਨਗ ਤੇ ਨਹੀਂ ਆਉਣਾ ਵੀਰੇ, ਕਾਫੀ ਗਾਈਆਂ ਤੇ ਆਉਣਾ ਤੁਸੀਂ। ਹਰ ਵੀਰ ਦੇ ਉਹਦੇ ਵਿੱਚੋਂ ਕੰਮ ਦੀਆਂ ਵੀਰੇ ਪੰਜ ਸੱਤ ਲਾਜ਼ਮੀ ਆ ਜਾਂਦੀਆਂ ਨੇ ਜੀ। ਹਰ ਵੀਰ ਦੇ ਸਮਝ ਆਉਂਦੀਆਂ ਆਉਂਦੀਆਂ ਪੰਜ ਚਾਰ ਜਾਨਵਰ ਲਾਜ਼ਮੀ ਸਮਝ ਆ ਜਾਂਦੇ ਹੈਗੇ, ਕਿਉਂਕਿ ਵੀਰੇ ਨਗ ਕਾਫੀ ਹੋਣ ਦੇ ਕਾਰਨ, ਕਿਉਂਕਿ ਤੁਹਾਨੂੰ ਕੋਈ ਫੇਰ ਵੀ ਫਿੱਟ ਆਉਂਦਾ ਜਾਨਵਰ, ਬਿਲਕੁਲ ਫਿੱਟ ਆ ਜਾਊਗਾ ਜੀ। ਬਾਕੀ ਵੀਰੇ ਜਦੋਂ ਵੀ ਸਾਨੂੰ ਆਉਣਾ, ਸੰਪਰਕ ਕਰਕੇ ਆਉਣਾ। ਬਾਕੀ ਮੇਰੇ ਵੀਰ ਦੇ ਜਾਨਵਰ ਸਮਝ ਆਉਣਾ ਚਾਹੀਦਾ ਵੀਰ ਜੀ, ਜਾਨਵਰ ਦੇ ਕੇ ਮੁੜੀਦਾ, ਖਾਲੀ ਨਹੀਂ ਮੁੜੀਦਾ, ਕਿਉਂਕਿ ਸਾਡਾ ਵੀ ਨਫਾ ਬਿਲਕੁਲ ਜਾਇਜ਼ ਹੁੰਦਾ। ਬਾਕੀ ਸੁਰਖੀ ਪਾਊਡਰ ਹੀ ਲਾਉਂਦੇ, ਸੁਰਖੀ ਪਾਊਡਰ ਲਾਵਾਂਗੇ ਵੀਰੇ, ਉਹ ਤੁਹਾਡੀ ਜੇਬ ਤੇ ਹੀ ਖਰਚਾ ਪਊਗਾ, ਕਿਉਂ ਮੌਲੀ ਗਾਂ ਦੇ ਝਾਂਜਰਾਂ ਪਾ ਦਈਏ ਵੀਰੇ, ਉਹ ਪਲੂਣ ਬੱਸੀ ਨਹੀਂ ਬਣ ਜਾਂਦੀਗੀ। ਬਾਕੀ ਹਾਂਜੀ ਵੀਰ ਜੀ, ਆਪਣੇ ਫਾਰਮ ਤੇ ਦੁਬਾਰਾ ਕਿਸੇ ਨਵੀਂ ਵੀਡੀਓ ਤੇ ਮਿਲਦੇ ਆਂਗੇ। ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ ਜੀ।